ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਹਕੀਮ Allah yaar khan jogi ਦਾ ਇਤਿਹਾਸ ਸਾਂਝਾ ਕਰਾਂਗਾ, ਜਿਨ੍ਹਾਂ ਨੇ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅੱਲਾ ਕਰਕੇ ਜਾਣਿਆ, ਖੁਦਾ ਕਰਕੇ ਜਾਣਿਆ। ਜਦੋਂ Allah yaar khan jogi ਦਾ ਲਿਖਿਆ ਇਤਿਹਾਸ ਪੜ੍ਹਦੇ ਹਾਂ ਤਾਂ ਇੱਕ ਵਾਰ ਰੌਂਗਟੇ ਖੜੇ ਹੋ ਜਾਂਦੇ ਨੇ, ਅਹਿਸਾਸ ਹੋ ਜਾਂਦਾ ਹੈ ਕਿ ਇਸ ਦੁਨੀਆ ਦੇ ਉੱਤੇ guru gobind singh ਮਹਾਰਾਜ ਵਰਗਾ ਗੁਰੂ ਨਹੀਂ ਹੈ। ਤਾਈਓ ਤਾਂ Allah yaar khan jogi ਪੂਰੀ ਦੁਨੀਆ ਨੂੰ ਇੱਕ ਵਾਰ ਸੁਨੇਹਾ ਲਾਉਂਦਾ, ਓਏ ਦੁਨੀਆ ਦੇ ਲੋਕੋ, ਜਦੋਂ ਵੀ ਤੁਹਾਨੂੰ ਕਦੇ ਵੀ ਭਾਰਤ ਆਉਣ ਦਾ ਮੌਕਾ ਮਿਲੇ ਜਾਂ ਤੁਸੀਂ ਇਸ ਹਿੰਦੁਸਤਾਨ ਦੀ ਧਰਤੀ ਤੇ ਆਵੋਗੇ ਤਾਂ ਇੱਕ ਤੀਰਥ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ। Allah yaar khan jogi ਕਹਿੰਦਾ, ਮੇਰੀਆਂ ਨਜ਼ਰਾਂ ਦੇ ਵਿੱਚ ਬਸ ਇੱਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲਈ। ਓਏ ਦੁਨੀਆ ਦੇ ਲੋਕੋ, ਇਸ ਹਿੰਦੁਸਤਾਨ ਦੀ ਧਰਤੀ ਤੇ ਇੱਕੋ ਹੀ ਇੱਕ ਤੀਰਥ ਹੈ ਯਾਤਰਾ ਕਰਨ ਲਈ, ਜਹਾਂ ਬਾਪ ਨੇ ਕਟਾਏ ਬੱਚੇ ਉਸ ਖੁਦਾ ਕੇ ਲਈ। Chamkaur Sahib ਦੀ ਧਰਤੀ ਤੇ ਕਦੇ ਆ ਕੇ ਜਾਇਓ, ਸਰਹੰਦ ਦੀ ਧਰਤੀ ਤੇ ਕਦੇ ਆ ਕੇ ਜਾਇਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇੱਕ ਐਸਾ ਗੁਰੂ ਵੀ ਹੋਇਆ ਜਿਹਨੇ ਆਪਣੇ ਬੱਚੇ ਖੁਦਾ ਦੇ ਲਈ, ਮਨੁੱਖਤਾ ਦੇ ਲਈ, ਅਕਾਲ ਪੁਰਖ ਦੇ ਲਈ ਸ਼ਹੀਦ ਕਰਵਾ ਲਏ। Allah yaar khan jogi, ਜਿਨ੍ਹਾਂ ਦਾ ਜਨਮ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਅਠਾਰਾਂ ਸੌ ਸੱਤਰ ਈਸਵੀ ਨੂੰ ਹੋਇਆ ਸੀ। ਸੋ Allah yaar khan jogi ਨੇ guru gobind singh ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਲਈ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਲਈ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਲਈ, ਮਾਤਾ ਗੁਜਰ ਕੌਰ ਜੀ ਲਈ ਦੋ ਮਰਸੀਏ ਲਿਖੇ। ਉੱਨੀ ਸੌ ਤੇਰਾਂ ਤੇ ਉੱਨੀ ਸੌ ਪੰਦਰਾਂ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਲਈ ਲਿਖਿਆ ਗੰਜ ਸ਼ਹੀਦਾਂ, ਛੋਟੇ ਸਾਹਿਬਜ਼ਾਦਿਆਂ ਦੇ ਲਿਖਿਆ ਸ਼ਹੀਦਾਂ ਏ ਵਫਾ। ਜਦੋਂ ਇਹ ਮਰਸੀਏ ਲਿਖੇ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਮਰਸੀਏ ਪੜ੍ਹੇ ਨੇ ਜਾਂ ਸੁਣੇ ਨੇ, ਜਦੋਂ ਉਹ Allah yaar khan jogi ਦੇ ਲਿਖੇ ਇਹ ਮਰਸੀਆਂ ਨੂੰ ਪੜ੍ਹਦਾ ਹੈ ਜਾਂ ਸੁਣਦਾ ਹੈ, ਉਵੇਂ ਉਵੇਂ ਮੇਰੇ ਕਲਗੀਧਰ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਡਲਿਆਂ ਦਾ, ਸੁਪੁੱਤਰਾਂ ਦਾ ਇਤਿਹਾਸ ਅੱਖਾਂ ਦੇ ਸਾਹਮਣੇ ਇੱਕ ਫਿਲਮ ਵਾਂਗ ਚੱਲਣ ਲੱਗ ਜਾਂਦਾ ਹੈ, ਕਿਉਂਕਿ ਜਿਵੇਂ Allah yaar khan jogi ਨੇ ਇਤਿਹਾਸ ਲਿਖਿਆ, ਉਵੇਂ ਉਵੇਂ ਉਹ ਇਤਿਹਾਸ ਸਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ।
ਤੇ ਅੱਲ੍ਹਾ ਯਾਰ ਖਾਂ ਜੋਗੀ ਨੂੰ ਇਹ ਮਰਸੀਏ ਲਿਖਣ ਕਰਕੇ ਹੀ ਇਸਲਾਮ ਦੇ ਵਿੱਚੋਂ ਜਿਹੜੇ ਜਨੂਨੀ ਮੁਸਲਮਾਨ ਸਨ, ਜਿਹੜੇ ਕੱਟੜ ਕਹਿ ਸਕਦੇ ਆ, ਉਹਨਾਂ ਨੇ, ਮੌਲਵੀਆਂ ਨੇ ਅੱਲ੍ਹਾ ਯਾਰ ਖਾਂ ਜੋਗੀ ਨੂੰ ਇਸਲਾਮ ਦੇ ਵਿੱਚੋਂ ਛੇਕ ਦਿੱਤਾ ਸੀ, ਕੱਢ ਦਿੱਤਾ ਸੀ। ਤੀਹ ਸਾਲ, ਤੀਹ ਸਾਲ ਕਹਿਣੇ ਬੜੇ ਸੌਖੇ ਨੇ, ਜਵਾਨੀਆਂ ਨਿਕਲ ਜਾਂਦੀਆਂ ਨੇ, ਅੱਧਖੜ ਹੋ ਜਾਂਦਾ ਬੰਦਾ ਆਪਣੀ ਉਮਰ ਦੇ ਵਿੱਚ। ਤੀਹ ਸਾਲ ਅੱਲ੍ਹਾ ਯਾਰ ਖਾਂ ਜੋਗੀ ਨੂੰ ਮਸਜਿਦ ਦੀਆਂ ਪੌੜੀਆਂ ਨਹੀਂ ਸੀ ਚੜ੍ਹਨ ਦਿੱਤਾ। ਤੇ ਅੱਲ੍ਹਾ ਯਾਰ ਖਾਂ ਜੋਗੀ ਨੇ ਵੀ ਐਲਾਨ ਕਰ ਦਿੱਤਾ ਸੀ, ਓਏ ਮੌਲਵੀਓ, ਮੇਰਾ ਅੱਲਾ guru gobind singh ਹੈ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹਾਂ। ਤਾਈਓ ਤਾਂ ਆਪਣੀ ਕਲਮ ਦੇ ਨਾਲ ਲਿਖਿਆ ਅੱਲ੍ਹਾ ਯਾਰ ਖਾਂ ਜੋਗੀ ਨੇ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋਂ ਯਕੀਨ ਹੈ, ਕਹਿ ਦੇ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਹੀ ਨਹੀਂ ਹੈ। ਇਹ ਜ਼ਮਾਨਾ, ਇਹ ਲੋਕ ਜੇ ਸੱਚੇ ਦਿਲੋਂ ਇਨਸਾਫ ਕਰਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਅਹਿਸਾਨ ਕੀਤਾ ਉਹ ਕੋਈ ਵੀ ਵਾਪਸ ਨਹੀਂ ਕਰ ਸਕਦਾ ਸਤਿਗੁਰਾਂ ਨੂੰ, ਜੇ ਸੱਚੇ ਦਿਲੋਂ ਜ਼ਮਾਨਾ ਇਨਸਾਫ ਕਰੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਭਗਤੀ ਦੇ ਵਿੱਚ ਆਕਾਸ਼ ਵਿੱਚ ਨੇ ਤੇ ਜ਼ੁਲਮ ਦੇ ਵਿਰੁੱਧ ਜ਼ਮੀਨ ਦੇ ਉੱਤੇ ਨੇ, ਐਸੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਆਪਣੇ ਸਿੱਖਾਂ ਨੂੰ, ਆਪਣੇ ਮੁਰੀਦਾਂ ਨੂੰ ਇੰਨਾ ਪਿਆਰ ਕਰਦੇ ਨੇ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਥੱਕੇ ਹੋਏ ਸਿੱਖ ਕੱਚੀ ਗੜ੍ਹੀ ਦੇ ਵਿੱਚ ਆਰਾਮ ਕਰਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਰਾ ਲਗਾਉਂਦੇ ਨੇ। ਅਜਿਹਾ ਪਿਆਰ, ਅਜਿਹਾ ਪ੍ਰੇਮ ਕਿਤੇ ਵੀ ਨਹੀਂ ਵੇਖਿਆ। ਅੱਲ੍ਹਾ ਯਾਰ ਖਾਂ ਜੋਗੀ ਕਹਿੰਦਾ, ਤਾਈਓ ਤਾਂ ਆਖਿਆ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਵਹ ਕਮ ਹੈ। ਬਸ ਮੈਨੂੰ ਗੁਰੂ ਨਾਨਕ ਤੇ ਅੱਲਾ ਦੀ ਕਸਮ ਲੱਗੇ, ਜਿੰਨੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਰੀਫ ਕਰਾਂ ਉਹ ਘੱਟ ਹੀ ਘੱਟ ਹੈ, ਮੇਰੀ ਜ਼ੁਬਾਨ ਤਾਰੀਫ ਨਹੀਂ ਕਰ ਸਕਦੀ। ਤੀਹ ਸਾਲ ਮਸਜਿਦ ਦੀਆਂ ਪੌੜੀਆਂ ਨਹੀਂ ਸੀ ਚੜ੍ਹਨ ਦਿੱਤਾ ਗਿਆ। ਅੱਲ੍ਹਾ ਯਾਰ ਖਾਂ ਜੋਗੀ ਜਦੋਂ ਅੰਤਲੇ ਸਮੇਂ ਤੇ ਸਨ, ਇੱਕ ਮੌਲਵੀ ਆਇਆ ਉਹਨਾਂ ਕੋਲ, ਕਹਿੰਦਾ ਗੱਲ ਸੁਣੋ ਅੱਲ੍ਹਾ ਯਾਰ ਖਾਂ ਜੋਗੀ, ਤੁਸੀਂ ਆਪਣੀਆਂ ਲਿਖਤਾਂ ਦੀ ਭੁੱਲ ਬਖਸ਼ਾ ਲਓ, ਜੋ ਤੁਸੀਂ ਇਹ ਦੋ ਮਰਸੀਏ ਲਿਖੇ ਨੇ ਵੱਡੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ, ਇਹ ਮਰਸੀਆਂ ਦੇ ਸੰਬੰਧੀ ਤੁਸੀਂ ਮਾਫੀ ਮੰਗ ਕੇ ਇਸਲਾਮ ਵਿੱਚ ਆ ਸਕਦੇ ਹੋ। ਪਰ ਅੱਲ੍ਹਾ ਯਾਰ ਖਾਂ ਜੋਗੀ ਨੇ ਆਖਿਆ, ਨਹੀਂ ਓਏ, ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛਾਤੀ ਨਾਲ ਲਾ ਲਿਆ, ਮੈਨੂੰ ਹੁਣ ਕਿਸੇ ਭਿਸ਼ਤ ਦੀ ਜ਼ਰੂਰਤ ਨਹੀਂ ਹੈ, ਮੈਨੂੰ ਕਿਸੇ ਸਵਰਗ ਦੀ ਜ਼ਰੂਰਤ ਨਹੀਂ ਹੈ, ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿਲ ਦੇ ਵਿੱਚ ਵਸਾ ਲਿਆ, ਮੇਰੇ ਲਈ ਤਾਂ ਉਹੀ ਸੱਚਖੰਡ ਹੈ। ਮੈਂ ਤਾਂ ਜਿਉਂਦੇ ਜੀ ਸੱਚਖੰਡ ਵਿੱਚ ਬੈਠਾ, ਮੈਂ ਜਿਉਂਦੇ ਜੀ ਭਿਸ਼ਤ ਦੇ ਵਿੱਚ ਬੈਠਾ, ਸਵਰਗ ਦੇ ਵਿੱਚ ਬੈਠਾ, ਮੈਨੂੰ ਮਰਨ ਤੋਂ ਬਾਅਦ ਲੋੜ ਨਹੀਂ। ਇਹ ਅੱਲ੍ਹਾ ਯਾਰ ਖਾਂ ਜੋਗੀ ਨੇ ਉਹਨਾਂ ਮੌਲਵੀਆਂ ਨੂੰ ਆਖਿਆ ਸੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਅੱਲ੍ਹਾ ਯਾਰ ਖਾਂ ਜੋਗੀ ਕਹਿੰਦਾ ਕੋਈ ਗੁਰੂ ਨਹੀਂ ਹੈ। ਪਰ ਗੁਰੂ ਪਿਆਰੋ, ਆਓ ਆਪਾਂ ਇੱਕ ਵਾਰ ਇਹ ਮਰਸੀਆਂ ਨੂੰ ਪੜ੍ਹ ਕੇ ਤਾਂ ਵੇਖੀਏ, ਇਹ ਲਿਖਤਾਂ ਪੜ੍ਹ ਕੇ ਤਾਂ ਵੇਖੀਏ, ਸਾਨੂੰ ਪਤਾ ਲੱਗ ਜਾਏਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦੁਨੀਆ ਤੇ ਅੱਜ ਤੱਕ ਕੋਈ ਗੁਰੂ ਨਹੀਂ ਹੋਇਆ। ਤੇ ਗੁਰੂ ਪਿਆਰਿਓ, ਅੱਲ੍ਹਾ ਯਾਰ ਖਾਂ ਜੋਗੀ ਜੀ ਉੱਨੀ ਸੌ ਛਪੰਜਾ ਦੇ ਵਿੱਚ ਲਾਹੌਰ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ, ਜਿੱਥੇ ਅਸੀਂ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ, ਚਮਕੌਰ ਗੜ੍ਹੀ ਦੇ ਸ਼ਹੀਦਾਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਤਮਸਤਕ ਹੁੰਨੇ ਆ। ਜਦੋਂ ਅਸੀਂ ਇਤਿਹਾਸ ਪੜ੍ਹਨਾ ਤਾਂ ਇੱਕ ਵਾਰ ਅੱਲ੍ਹਾ ਯਾਰ ਖਾਂ ਜੋਗੀ ਦੇ ਲਿਖੇ ਮਰਸੀਏ ਪੜ੍ਹ ਕੇ ਵੇਖਿਓ, ਗਾਂਜੇ ਸ਼ਹੀਦਾਂ ਤੇ ਸ਼ਹੀਦਾਂ ਏ ਵਫਾ, ਸਾਨੂੰ ਪਤਾ ਲੱਗ ਜਾਏਗਾ। ਉਹ ਇਤਿਹਾਸ ਸਾਡੇ ਜ਼ਿਹਨ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਵਸ ਜਾਏਗਾ, ਜੋ ਕਦੇ ਅਸੀਂ ਭੁੱਲਾਂਗੇ ਵੀ ਨਹੀਂ। ਸੋ ਉਹ ਸੀ ਅੱਲ੍ਹਾ ਯਾਰ ਖਾਂ ਜੋਗੀ, ਜਿਹੜਾ ਅਸਲੀ ਪੁੱਤ ਬਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਆਓ ਆਪਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀ ਪੁੱਤਰ ਬਣੀਏ, ਅਸੀਂ ਵੀ ਅੱਲ੍ਹਾ ਯਾਰ ਖਾਂ ਜੋਗੀ ਵਾਂਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੜ ਲੱਗੀਏ। ਦੁਨੀਆ ਤੇ ਬਹੁਤ ਗੁਰੂ ਹੋਏ ਨੇ, ਗੁਰੂ ਹੋਣਗੇ ਵੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਕਦੇ ਨਹੀਂ ਮਿਲੇਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵੀਡੀਓ ਚੰਗੀ ਲੱਗੀ ਹੋਵੇ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਹੋਰ ਵੀਡੀਓ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤਾਂ ਜੋ ਅਸੀਂ ਆਪਣੇ ਸਤਿਗੁਰਾਂ ਦੇ ਰਹਿਬਰਾਂ ਦੇ ਇਤਿਹਾਸ ਅਤੇ ਬਾਣੀ ਨਾਲ ਜੁੜੇ ਰਹੀਏ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।